ਹਾਂਜੀ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਵੀ ਪੂਰੇ ਵਧੀਆ। ਸਵਾਗਤ ਆ ਜੀ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਵਿੱਚ ਵੀਰੇ ਆਪਾਂ ਤੁਹਾਨੂੰ ਇੱਕ ਇਹੋ ਜਿਹਾ ਪਾਣੀ ਦੱਸਾਂਗੇ, ਇੱਕ ਇਹੋ ਜਿਹਾ ਪਾਣੀ ਸ਼ੇਅਰ ਕਰਾਂਗੇ ਜਿਹਦੇ ਨਾਲ ਵੀਰੇ ਤੁਹਾਡੇ ਕਬੂਤਰਾਂ ਦੇ ਵਿੱਚ ਇੱਕ ਇਹੋ ਜਿਹੀ ਐਨਰਜੀ ਆਊ, ਇਹੋ ਜਿਹੀ ਤਾਕਤ ਆਊ ਕਿ ਤੁਹਾਡੇ ਕਬੂਤਰ ਬਿਠਾਇਆ ਨਹੀਂ ਬਹਿਣਗੇ। ਤੁਸੀਂ ਛਤਰੀਆਂ ਭੜਕਾਓਗੇ, ਬਹਾਓਗੇ, ਉਹ ਕਹਿਣਗੇ ਥੱਪੇ ਮਾਰ ਮਾਰ ਤੁਹਾਨੂੰ ਇਸ ਚੀਜ਼ ਦਾ ਅਹਿਸਾਸ ਕਰਾਉਣਗੇ ਕਿ ਨਹੀਂ ਉਸਤਾਦ ਅੱਜ ਨਾ ਬਹਾ, ਅੱਜ ਇੰਨੀ ਜ਼ਿਆਦਾ ਐਨਰਜੀ ਆ ਕਿ ਬਸ ਅੱਜ ਉੱਡ ਲੈਣ ਦੇ। ਤੇ ਇੰਨਾ ਉੱਡਣਗੇ ਵੀਰੇ ਕਬੂਤਰ ਤੁਹਾਡੇ। ਆ ਬਈ ਕਬੂਤਰ ਬੱਚੇ ਰੱਤੇ ਕੱਢਣੇ, ਕਬੂਤਰੀ ਆ ਕਾਲੀ ਚੀਨੀ ਜੀ, ਕੌਫੀ ਕਲਰ ਦੀ, ਚਿੱਟੀਆਂ ਅੱਖਾਂ ਦੀ। ਕਬੂਤਰ ਇਹਦੇ ਨਾਲ ਆ ਲੱਗਾ ਖੱਟੀਆਂ ਅੱਖਾਂ ਦਾ, ਤੇ ਬੱਚੇ ਇਹਨਾਂ ਨੇ ਕੱਢਣੇ ਆ। ਆਹ ਦੇਖੋ ਆ ਰੱਤੇ। ਤੇ ਬਾਈ ਤੁਹਾਨੂੰ ਦੱਸਦੇ ਆ ਫਿਰ ਹੁਣ ਪਾਣੀ, ਕਿ ਉਹ ਪਾਣੀ ਵੀਰੇ ਅੱਜ ਤੱਕ ਨਾ ਤਾਂ ਛੇਤੀ ਕਿਸੇ ਨੇ ਦੱਸਿਆ ਤੇ ਨਾ ਹੀ ਕੋਈ ਦੱਸਦਾ, ਕਿਉਂਕਿ ਹਰ ਇੱਕ ਬੰਦਾ ਕਹਿੰਦਾ ਬਈ ਮੇਰੇ ਇਕੱਲੇ ਦੇ ਕਬੂਤਰ ਉੱਡਣ, ਮੈਂ ਇਕੱਲਾ ਬਾਜ਼ੀਆਂ ਜਿੱਤਾਂ, ਮੇਰੇ ਇਕੱਲੇ ਦਾ ਨਾਂ ਬਣੇ, ਹਰ ਇੱਕ ਬੰਦਾ ਮੇਰਾ ਨਾਂ ਲਵੇ ਕਿ ਹਾਂ ਬਾਈ ਉਹ ਬੰਦੇ ਦੇ ਕਬੂਤਰ ਬਹੁਤ ਉੱਡਦੇ, ਉਹ ਬੰਦਾ ਬਾਜ਼ੀਆਂ ਬਹੁਤ ਜਿੱਤਦਾ, ਬਾਹਲੇ ਤਗੜੇ ਕਬੂਤਰ ਆ। ਤਾਂ ਬਾਈ ਤੁਹਾਨੂੰ ਫਿਰ ਇੱਕ ਇਹੋ ਜਿਹਾ ਪਾਣੀ ਦੱਸਦੇ ਆ ਭਰਾ ਬਣ ਕੇ, ਬਸ ਮੇਰੀ ਤੁਹਾਨੂੰ ਇੱਕ ਹੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਵੀਰ ਦਾ ਭਲਾ ਹੋ ਸਕੇ। ਵੀਰੇ ਆਪਾਂ ਦਿਲ 'ਚ ਕੋਈ ਪਾਪ ਨਹੀਂ ਰੱਖਦੇ, ਆਪਾਂ ਨੇ ਹਰ ਇੱਕ ਵੀਰ ਦੇ ਕਬੂਤਰ ਉੱਡਣ ਯਾਰ, ਕਿਉਂਕਿ ਦਿਹਾੜੀਦਾਰ ਵੀਰ ਵੀ ਬਹੁਤ ਆ ਵਿੱਚ ਜਿਹੜੇ ਗਰੀਬ ਘਰੋਂ ਆ, ਜਿਹੜੇ ਵੀਰ ਕਬੂਤਰਾਂ ਦੇ ਸ਼ੌਂਕ ਰੱਖਦੇ ਆ, ਦਿਹਾੜੀਆਂ ਕਰਕੇ ਬਾਜ਼ੀਆਂ ਛੱਡਦੇ, ਦਿਹਾੜੀਆਂ ਕਰਕੇ ਬਦਾਮ ਸਾਰੀ ਖੁਰਾਕ ਪਾਉਂਦੇ ਉਹਨਾਂ ਨੂੰ ਤੇ ਆਪਦਾ ਘਰ ਵੀ ਚਲਾਉਂਦੇ ਆ, ਆਪਦੇ ਬੀਵੀ ਬੱਚੇ ਸਾਰਿਆਂ ਨੂੰ ਪਾਲਦੇ ਆ, ਸਾਰਿਆਂ ਦੇ ਢਿੱਡ ਭਰਦੇ ਆ। ਤੇ ਬਾਈ ਫਿਰ ਤੁਹਾਨੂੰ ਇੱਕ ਇਹੋ ਜਿਹਾ ਪਾਣੀ ਦੱਸਾਂਗੇ ਭਰਾ ਬਣ ਕੇ ਸਾਰਿਆਂ ਦੀ ਹੈਲਪ ਹੋ ਜੇ। ਵੀਰੇ ਆਪਾਂ ਤੁਹਾਡੇ ਤੋਂ ਕੁਛ ਨਹੀਂ ਮੰਗਦੇ, ਆਪਾਂ ਸਿਰਫ ਤੁਹਾਨੂੰ ਇੰਨੀ ਗੱਲ ਆਨੇ ਵੀ ਆਪਣੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਵੀਰ ਦਾ ਭਲਾ ਹੋ ਜੇ। ਤੇ ਬਾਈ ਜੀ ਅੱਜ ਕੱਲ੍ਹ 1.5-2 ਲੱਖ ਰੁਪਈਆ ਝੋਲੀ 'ਚ ਪਵਾ ਕੇ ਵੀ ਲੋਕ ਸੱਚ ਨਹੀਂ ਦੱਸਦੇ। ਤੇ ਨਾਲੇ ਦੂਜੀ ਗੱਲ, ਜਿਹੜੇ ਆਪਣੇ ਤੇ ਇੱਕ ਦੋ ਲੱਗਦੇ ਆ ਲੰਡੂ ਜਿਹੇ, ਉਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਲੰਡੂ ਜੋ ਮਰਜ਼ੀ ਜ਼ੋਰ ਲਾ ਲਓ, ਜਿੰਨਾ ਆਪਾਂ ਨੂੰ ਪਤਾ ਕਬੂਤਰਬਾਜੀ ਬਾਰੇ ਆਪਾਂ ਸਭ ਕੁਝ ਦੱਸਾਂਗੇ, ਹਰ ਇੱਕ ਵੀਰ ਨਾਲ ਸ਼ੇਅਰ ਕਰਾਂਗੇ, ਠੀਕ ਆ। ਤੇ ਤੁਹਾਡੀਆਂ ਚੀਕਾਂ ਪਵਾ ਕੇ ਛੱਡਾਂਗੇ। ਲੈ ਆਪਾਂ ਫੇਰ ਪਾਣੀ ਦੱਸਣ ਲੱਗੇ ਹਾਂ। ਕਈ ਲੰਡੂ ਬੰਦੇ ਆਪਣੇ 'ਤੇ ਇਤਰਾਜ਼ ਕਰਦੇ ਆ ਬਾਈ ਪਾਣੀ ਕਿਉਂ ਦੱਸਦਾ, ਕਿਉਂ ਸਾਰੀ ਖੇਡ ਦੱਸਦਾ। ਬਾਈ ਆਪੋ ਆਪਣੇ ਲੋਕ ਦਮ 'ਤੇ ਉਡਾਉਣ, ਤੇ ਹਾਂ ਬਾਈ ਲੋਕ ਆਪੋ ਆਪਣੇ ਦਮ 'ਤੇ ਉਡਾਉਣਗੇ, ਹਰ ਇੱਕ ਵੀਰ ਨੇ ਆਪੋ ਆਪਣੀ ਮਿਹਨਤ ਕਰਨੀ ਆ। ਕੋਈ ਤੁਹਾਨੂੰ ਇਹ ਤਾਂ ਗੱਲ ਕਹਿੰਦਾ ਨਹੀਂ ਵੀ ਸਾਡੇ ਕਬੂਤਰ ਸਾਂਭ ਕੇ ਜਾਓ, ਹਰ ਇੱਕ ਵੀਰ ਆਪਦੇ ਘਰੇ ਆਪਦੇ ਆਪ ਕਬੂਤਰ ਸਾਂਭਦਾ। ਸਿਰਫ ਆਪਣਾ ਇੰਨਾ ਫਰਜ਼ ਆ ਕਿ ਆਪਾਂ ਕਬੂਤਰ ਥੋੜ੍ਹਾ ਦੱਸ ਦਈਏ, ਨੌਲੇਜ ਦੇ ਦਈਏ ਵੀ ਕਿਵੇਂ ਕਬੂਤਰ ਸਾਂਭਣੇ, ਕਿਵੇਂ ਕਬੂਤਰ ਉੱਡਣੇ ਆ। ਤੇ ਕੋਈ ਚੱਕਰ ਨਹੀਂ ਭਰਾ, ਲੈ ਫਿਰ ਤੁਹਾਡੇ ਲਈ ਇੱਕ ਤੋਹਫਾ ਕੱਢਦੇ ਆ। ਉਹ ਪਾਣੀ ਮੇਰਾ ਸਾਂਭ ਕੇ ਰੱਖਿਆ ਹੋਇਆ ਇੱਥੇ, ਤੇ ਪਾਣੀ ਲੱਗਣਾ ਵੀਰੇ 44, 43, 44, 45 ਟੈਂਪਰੇਚਰ 'ਚ। ਵੀਰੇ ਮੇਰਾ ਪਹਿਲਾ ਇਰਾਦਾ ਸੀਗਾ ਵੀ ਤੁਹਾਨੂੰ ਇਹ ਪਾਣੀ ਮੈਂ ਦੱਸਾਂ ਮੁੜਦੀਆਂ ਗਰਮੀਆਂ ਨੂੰ, ਹਾੜ੍ਹ ਦੇ ਮਹੀਨੇ 'ਚ ਪਾਣੀ ਲੱਗਣਾ ਵੀਰੇ ਉਹ ਲੋਆਂ ਦੇ ਵਿੱਚ। ਪਰ ਮੈਂ ਫਿਰ ਸੋਚਿਆ ਬਈ ਪਤਾ ਤਾਂ ਇੱਕ ਮਿੰਟ ਦਾ ਨਹੀਂ, ਇੱਕ ਘੰਟੇ ਦਾ ਨਹੀਂ, ਕਦੋਂ ਸਾਹ ਨਿਕਲ ਜਾਣਾ, ਤੇ ਮੁੜਦੀ ਗਰਮੀ ਤਾਂ ਵੀਰੇ ਅਜੇ 5-6 ਮਹੀਨੇ ਪਏ ਆ। ਇਸ ਕਰਕੇ ਮੈਂ ਕਿਹਾ ਵੀਰੇ ਪਹਿਲਾਂ ਹੀ ਆਪਾਂ, ਕੀ ਪਤਾ ਵੀਰੇ ਕਿਹੜੇ ਭਰਾ ਨੇ ਆਪਣੇ ਨਾਲ ਹੋਣਾ ਜਾਂ ਮੈਂ ਨਹੀਂ ਹੋਣਾ ਜਾਂ ਆਪਣੇ ਭਰਾ 'ਚ ਹੋਰ ਨੇ ਨਹੀਂ ਕਿਸੇ ਨੇ ਨਾਲ ਹੋਣਾ, ਹੈ ਨਾ। ਕੋਈ ਪਤਾ ਨਹੀਂ ਕਿੱਥੇ ਕਦੋਂ ਕੀ ਹੋ ਜਾਣਾ। ਤੇ ਜਿਹੜੀ ਚੀਜ਼ ਸ਼ੇਅਰ ਕਰਨ ਵਾਲੀ ਕਰ ਦੇਣੀ ਚਾਹੀਦੀ ਵੀਰੇ। ਆਪਾਂ ਕਿਹੜਾ ਇਹ ਚੀਜ਼ਾਂ ਨਾਲ ਲੈ ਜਾਣੀਆਂ ਯਾਰ, ਜੇ ਆਪਾਂ ਨੂੰ ਕੋਈ ਚੀਜ਼ ਦੀ ਨੌਲੇਜ ਹੈ ਤੇ ਆਪਾਂ ਦੱਸ ਦਈਏ। ਬਸ ਤੁਸੀਂ ਮੇਰਾ ਭਰਾ ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਬਸ ਹਰ ਇੱਕ ਵੀਰ ਦਾ ਭਲਾ ਹੋ ਜੇ। ਤੇ ਪਾਣੀ ਆਪਾਂ ਇੱਥੇ ਰੱਖਿਆ ਹੋਇਆ ਸਾਂਭ ਕੇ ਬਾਈ, ਕਿਉਂਕਿ ਮੇਰੇ ਤੋਂ ਥੱਲੇ ਗਵਾਚ ਗਵੂਚ ਜਾਂਦਾ ਯਾਰ, ਜਾਂ ਘਰ ਦੇ ਕਿਤੇ ਸੱਟ ਦਿੰਦੇ ਆ। ਬਈ ਇੱਥੇ ਸਾਂਭ ਕੇ ਰੱਖਿਆ ਹੋਇਆ ਸੀਗਾ। ਤੇ ਪਾਣੀ ਆਪਾਂ ਆਹ ਦੇਖੋ, ਥੋੜ੍ਹਾ ਜਿਹਾ ਮਤਲਬ ਢਿੱਲਾ ਜਿਹਾ ਹੋ ਗਿਆ, ਕੋਈ ਗੱਲ ਨਹੀਂ ਬਾਈ, ਕੱਢਦੇ ਹਾਂ ਆਪਾਂ ਤੋਹਫਾ ਤੁਹਾਡੇ ਲਈ। ਆਹ ਦੇਖੋ ਠੰਡਾ ਪਾਣੀ, ਕਬੂਤਰਾਂ ਵਾਲਾ ਠੰਡਾ ਪਾਣੀ। ਇਹ ਵਰਦਾਨ ਆ ਬਈ, ਵਰਦਾਨ। ਇਹ ਤੁਹਾਡੇ ਸਾਰੇ ਭਰਾਵਾਂ ਨੂੰ ਆਪਾਂ ਦੱਸਦੇ ਹਾਂ ਇਹਦੇ ਬਾਰੇ। ਪਾਣੀ ਤਾਂ ਐਸੇ ਪਾੜ ਚੱਲਿਆ ਥੋੜ੍ਹਾ ਜਿਹਾ, ਚਲੋ ਕੋਈ ਗੱਲ ਨਹੀਂ, ਬਾਕੀ ਸਾਰਾ ਕੁਛ ਸਹੀ ਆ। ਵਿਚਾਲੇ ਪਾਟਿਆ ਤੇ ਤੁਹਾਨੂੰ ਸਾਰਾ ਕੁਝ ਦੱਸਦੇ ਆ ਵੀਰੇ। ਤੇ ਮੇਰਾ ਭਰਾ ਫਿਰ ਤੁਸੀਂ ਹੁਣ ਨੋਟ ਕਰਿਓ, ਤੁਹਾਨੂੰ ਪਾਣੀ ਮੈਂ ਦੱਸਦਾ। ਪਹਿਲਾ ਹੈਗਾ ਬ੍ਰਹਿਮ ਸੁਰਖ 5 ਗ੍ਰਾਮ, ਦੂਜਾ ਹੈਗਾ ਬ੍ਰਹਿਮ ਸਫੇਦ 1 ਤੋਲਾ, ਤੀਜਾ ਹੈਗਾ ਆਕਾਸ਼ਨੀ ਦੇ ਬੀਜ 3 ਗ੍ਰਾਮ, ਚੌਥਾ ਹੈਗਾ ਕੁਲਫੇ ਦੇ ਬੀਜ 3 ਗ੍ਰਾਮ, ਪੰਜਵਾਂ ਹੈਗਾ ਕੁਲਸ ਕਦੂਸ 3 ਗ੍ਰਾਮ, ਛੇਵਾਂ ਹੈਗਾ ਮਲੱਠੀ ਅੱਧਾ ਤੋਲਾ, ਸੱਤਵਾਂ ਹੈਗਾ ਜੰਗਲੀ ਪੁਦੀਨਾ 1 ਤੋਲਾ, ਅੱਠਵਾਂ ਹੈਗਾ ਪਿਪਲਾ ਮਿੰਟ ਅੱਧਾ ਤੋਲਾ, ਨੌਵਾਂ ਹੈਗਾ ਤਵਾਸੀਰ ਚਿੱਟੀ 1 ਰੱਤੀ, ਤੇ 10ਵਾਂ ਹੈਗਾ ਬਾਈ ਜੀ ਹਰੀ ਇਲਾਇਚੀ ਦੇ ਬੀਜ 1 ਤੋਲਾ, 11ਵਾਂ ਹੈਗਾ ਬਾਈ ਜੀ ਫਲਸ ਦੇ ਸੁੱਕੇ ਬੀਜ, ਫਲਸਾ ਦੇ ਸੁੱਕੇ ਬੀਜ 1.5 ਤੋਲਾ, ਤੇ 12ਵਾਂ ਹੈਗਾ ਬਾਈ ਜੀ ਖਾਸ ਦੀ ਜੜ੍ਹ 1 ਤੋਲਾ, ਤੇ 13ਵਾਂ ਹੈਗਾ ਬਾਈ ਜੀ ਇਸਬਗੋਲ ਦੀ ਭੂਸੀ। ਗਲਤ ਅੰਦਾਜ਼ਾ ਨਾ ਲਾ ਲਿਓ ਮੇਰਾ ਵੀਰ, ਇਸਬਗੋਲ ਦੀ ਭੂਸੀ ਆ, ਉੱਧਰ ਨਾ ਸੋਚ ਲਿਓ ਕੁਛ। ਤੇ ਇਹ ਵੀ 1 ਤੋਲਾ। ਤੇ ਇਹ ਹੋ ਗਿਆ ਬਾਈ ਜੀ ਠੰਡਾ ਪਾਣੀ। ਇਹ ਪਾਣੀ ਨੂੰ ਤੁਸੀਂ ਕੀ ਕਰਨਾ, ਘਰੇ ਲਿਆਉਣਾ ਵੀਰੇ। ਹਜੇ ਤੁਹਾਨੂੰ ਨਾਲ ਭਸਮਾਂ ਵੀ ਦੱਸਦੇ ਕਿਹੜੀਆਂ ਪਾਉਣੀਆਂ। ਇਹ ਪਾਣੀ ਨੂੰ ਬਾਈ ਜੀ ਤੁਸੀਂ ਆਪਣੇ ਘਰੇ ਲਿਆਉਣਾ ਸਾਰਾ ਬਣਵਾ ਕੇ, ਤੇ ਉੱਥੇ ਪਿਸਾਉਣਾ ਨਹੀਂ, ਘਰੇ ਲਿਆ ਕੇ ਪੀਸਣਾ ਵੀਰੇ। ਘਰੇ ਲਿਆ ਕੇ ਇਹਨੂੰ ਕੁੱਟਣਾ, ਉਹ ਕੁੱਟਣ ਵਾਲੇ ਜੁਗਾੜ ਜਿਹੇ ਮਿਲ ਜਾਂਦੇ ਆ, ਉਹਦੇ ਵਿੱਚ ਪਾ ਕੇ ਵੀਰੇ ਚੰਗੀ ਤਰ੍ਹਾਂ ਘੰਟਾ ਅੱਧਾ ਘੰਟਾ ਲਾ ਕੇ ਇਹਨੂੰ ਕੁੱਟਣਾ। ਜਿੰਨਾ ਇਹਨੂੰ ਕੁੱਟ ਲਓਗੇ ਓਨਾ ਹੀ ਵਧੀਆ ਬਾਈ ਜੀ ਇਹ ਪਾਣੀ, ਓਨਾ ਹੀ ਫਾਇਦੇਮੰਦ ਆ। ਜਿੰਨਾ ਇਹਨੂੰ ਕੁੱਟ ਲਾਂਗੇ ਓਨਾ ਹੀ ਵਿੱਚ ਰਚੂਗਾ, ਓਨਾ ਹੀ ਵਧੀਆ ਰਹੂਗਾ। ਤੇ ਮੇਰਾ ਵੀਰ ਘਰੇ ਕੁੱਟਿਓ, ਕੁੱਟ ਕੇ ਐਨ ਵਧੀਆ ਜਮਾਂ ਬਰੀਕ ਕਰ ਲਿਓ ਤੇ ਕੱਪੜ ਛਾਣ ਕਰਕੇ ਇਹਨੂੰ ਇੱਕ ਸਾਈਡ 'ਤੇ ਕਰ ਲਿਓ ਤੇ ਜਿਹੜਾ ਕੱਪੜ ਛਾਣ ਕੀਤਾ ਉਹ ਫੇਰ ਇੱਕ ਵਾਰ ਚੰਗੀ ਤਰ੍ਹਾਂ ਕੁੱਟ ਲਿਓ ਕਿ ਹੋਰ ਉਹ 'ਚੋਂ ਪਾਣੀ ਨਿਕਲ ਆਵੇ। ਤੇ ਫੇਰ ਕੱਪੜ ਛਾਣ ਕਰਕੇ ਸਾਰਾ ਪਾਣੀ ਰਲਾ ਇੱਕ ਸਾਈਡ 'ਤੇ ਕਰਕੇ ਰੱਖ ਲਿਓ ਬਾਈ ਜੀ। ਠੀਕ ਆ, ਕੁੱਟਣਾ ਘਰੇ ਆ ਮੇਰਾ ਬਾਈ, ਉੱਥੋਂ ਨਹੀਂ ਬਣਵਾ ਕੇ ਲਿਆਉਣਾ। ਇਹ ਆਪਾਂ ਕਹੀਏ ਕਹਿੰਦੇ ਮਿਕਸੀ 'ਚ ਪੀਸ ਦੇ, ਨਹੀਂ ਬਈ। ਤੇ ਬਈ ਹੁਣ ਮੈਂ ਤੁਹਾਨੂੰ ਦੱਸਦਾ ਭਸਮਾਂ। ਕੁਸਤਾ ਕਲੀ ਇੱਕ ਰੱਤੀ, ਕੁਸਤਾ ਫੌਲਾਦ ਇੱਕ ਰੱਤੀ, ਜਵਾਰ ਮੋਹਰਾ ਅੱਧੀ ਰੱਤੀ, ਕੁਸਤਾ ਅਨਾਰ ਮਰਜਾਨ, ਸੱਚ ਸੌਰੀ, ਕੁਸਤਾ ਮਰਜਾਨ ਅੱਧੀ ਰੱਤੀ ਤੇ ਕੁਸਤਾ ਗੁਰਨਾਰ ਇੱਕ ਰੱਤੀ। ਮੇਰਾ ਬਾਈ ਇਹ ਵੀ ਭਸਮਾਂ ਨੇ, ਇਹ ਭਸਮਾਂ ਤੁਸੀਂ ਲੈ ਕੇ ਆਉਣੀਆਂ। ਜਦੋਂ ਤੁਸੀਂ ਪਾਣੀ ਬਣਾ ਲਿਆ ਤੇ ਪਾਣੀ ਦੇ ਵਿੱਚ ਇਹ ਭਸਮਾਂ ਮਿਕਸ ਕਰ ਲੈਣੀਆਂ ਚੰਗੀ ਤਰ੍ਹਾਂ। ਇਹਨਾਂ ਭਸਮਾਂ ਸਾਰੀਆਂ ਨੂੰ ਪਾਣੀ ਦੇ ਵਿੱਚ ਮਿਕਸ ਕਰ ਲਿਓ। ਮਿਕਸ ਕਰਕੇ ਰਲਾ ਕੇ ਕਿਸੇ ਭਾਂਡੇ 'ਚ ਪਾ ਕੇ ਰੱਖ ਲਿਓ, ਕੱਚ ਦੀ ਸ਼ੀਸ਼ੀ 'ਚ। ਠੀਕ ਆ ਵੀਰੇ, ਕੱਚ ਦੀ ਸ਼ੀਸ਼ੀ 'ਚ ਪਾ ਕੇ ਰੱਖਣਾ, ਕਿਸੇ ਹੋਰ 'ਚ ਨਾ ਰੱਖਿਓ। ਤੇ ਇਹਨੂੰ ਹਵਾ ਨਾ ਲੱਗੇ, ਖਰਾਬ ਨਾ ਹੋਵੇ। ਤੇ ਕਾਪੀ ਪੈਨ ਚੱਕੋ, ਸਾਰਾ ਸਮਾਨ ਲਿਖ ਲਓ। ਠੀਕ ਆ ਵੀਰੇ, ਤੇ ਇਹਨੂੰ ਵਿੱਚ ਰਲਾ ਕੇ ਰੱਖ ਲੈਣਾ ਆਪਾਂ। ਤੇ ਉਦੋਂ ਬਾਅਦ ਤੁਹਾਨੂੰ ਮੈਂ ਦੋ ਚੀਜ਼ਾਂ ਹੋਰ ਦੱਸਦਾ। ਤੇਲ ਵੇਖੋ ਬਾਈ ਜੀ, ਇਹ ਤੇਲ ਆ ਰੂਹ ਕੇਵੜਾ, ਦੋ ਬੂੰਦਾਂ, ਯਾਨੀ ਕਿ ਤੇਲ ਦੀ ਸ਼ੀਸ਼ੀ ਮਿਲ ਜੂਗੀ, ਇਹਦੀਆਂ ਆਪਾਂ ਦੋ ਬੂੰਦਾਂ ਲੈਣੀਆਂ। ਚਮੇਲੀ ਦਾ ਤੇਲ ਦੋ ਡਰੋਪ, ਇਹ ਦੋਨੇ ਤੇਲ ਲਿਆਇਓ, ਸ਼ੀਸ਼ੀਆਂ ਮਿਲ ਜਾਣਗੀਆਂ ਤੁਹਾਨੂੰ। ਤੇ ਦੋ ਬੂੰਦਾਂ ਇਹਦੀਆਂ, ਤੁਹਾਨੂੰ ਮੈਂ ਦੱਸਦਾ ਸਾਰਾ ਕੁਝ ਕਿਵੇਂ ਪਾਉਣਾ, ਇਹ ਵੀ ਤੇਲ ਲਿਆਇਓ। ਠੀਕ ਆ ਵੀਰੇ, ਤੇ ਤੇਲ ਸਾਰਾ ਲਿਆਉਣਾ ਤੇ ਆਪਾਂ ਇਹਨੂੰ ਸਾਂਭਣਾ ਦੱਸਾਂ ਕਿਵੇਂ ਬਈ, ਕਬੂਤਰਾਂ ਨੂੰ ਕਿਵੇਂ ਦੇਣਾ। ਜਦੋਂ ਕਬੂਤਰ ਸਾਂਭਣੇ ਆ, ਗਰਮੀ ਦੀ ਗੱਲ ਦੱਸਦਾ ਪਿਆ ਤੁਹਾਨੂੰ ਵੀਰੇ, ਪਾਣੀ ਨੋਟ ਕਰ ਲਓ। ਕਬੂਤਰ ਸਾਂਭਣੇ ਆ ਤੇ ਕਬੂਤਰਾਂ ਨੂੰ ਆਪਾਂ ਪਾਣੀ ਦੇਣਾ ਕਿਵੇਂ ਆ? ਇਹ ਰਾਤ ਨੂੰ ਆਪਾਂ ਵੀਰੇ 1 ਵਜੇ ਪਾਣੀ ਲਾਉਣਾ। 1 ਲੀਟਰ ਦਾ ਕੁੱਜਾ ਲੈ ਲੈਣਾ, ਜਿਵੇਂ ਆਹ ਕੁੱਜਾ ਵੀਰੇ, ਤੈਂ ਕੁੱਜਾ 1 ਲੀਟਰ ਦਾ ਲੈ ਕੇ ਉਹਦੇ ਵਿੱਚ ਇੱਕ ਚੁੰਡਾ ਪਾਉਣਾ, 3 ਉਂਗਲਾਂ ਦਾ ਚੁੰਡਾ ਐਡਾ ਹੋ ਜਾਂਦਾ, ਚੁੰਡੀ ਤਾਂ ਐਡੀ ਹੁੰਦੀ ਆ, ਚੁੰਡਾ ਬਣ ਜਾਣਾ ਐਡਾ, ਉਹ ਭਰ ਕੇ ਇਹਦੇ ਵਿੱਚ ਪਾ ਦੇਣਾ। ਤੇ ਇਹਨੂੰ ਵੀਰੇ ਕਿਸੇ ਛਾਵੇਂ ਰੱਖ ਦੇਣਾ, ਧੁੱਪੇ ਨਹੀਂ ਰੱਖਣਾ, ਨਾ ਫਰਿੱਜ 'ਚ ਰੱਖਣਾ, ਇਹਨੂੰ ਛਾਵੇਂ ਰੱਖ ਲੈਣਾ ਕਿਸੇ ਅੰਦਰ ਠੰਡੀ ਜਗ੍ਹਾ 'ਤੇ, ਵੀ ਪਾਣੀ ਉਵੇਂ ਠੰਡਾ ਰਹੇ, ਨੋਰਮਲ ਫਰਿੱਜ ਵਾਲਾ ਪਾਣੀ ਨਹੀਂ ਦੇਣਾ। ਇਹ ਰਾਤ ਨੂੰ 1 ਵਜੇ ਆਪਾਂ ਵੀਰੇ ਚੰਗੀ ਤਰ੍ਹਾਂ ਪਾਣੀ ਨੂੰ ਹਿਲਾ ਕੇ, ਇਹ 'ਚ ਕੱਪੜ ਛਾਣ ਕੋਈ ਨਹੀਂ ਕਰਨੀ, ਕੱਪੜ ਛਾਣ ਪਹਿਲਾਂ ਹੀ ਹੋਈ ਹੋਊਗੀ। ਚੰਗੀ ਤਰ੍ਹਾਂ ਹਿਲਾ ਕੇ ਉਹਨੂੰ ਤੇ 15 ml ਪਾਣੀ ਸਰਿੰਜ 'ਚ ਖਿੱਚ ਲੈਣਾ, 15 ml ਖਿੱਚ ਕੇ ਕਬੂਤਰ ਨੂੰ ਦੇ ਦੇਣਾ। ਠੀਕ ਆ ਬਾਈ, ਉਦੋਂ ਬਾਅਦ ਤੁਸੀਂ ਆਪਦਾ ਆਰਾਮ ਨਾਲ ਸੌਂ ਜਿਓ। ਤੇ ਫਿਰ ਇਹ ਪਾਣੀ ਉਦੋਂ ਬਾਅਦ ਦੇਣਾ ਵਾ ਆਪਾਂ ਸੁਬਾਹ 6:30 ਵਜੇ। 6:30 ਪਾਣੀ ਆਪਾਂ ਫੇਰ ਆਪਾਂ 15 ml ਦੇਣਾ। ਤੇ ਇਹਦੇ ਵਿੱਚ ਪਾਣੀ 'ਚ ਜਦੋਂ ਭਿਉਂਤਾ ਪਾਣੀ, ਇਹਦੇ ਵਿੱਚ ਵੀਰੇ ਦੋ ਬੂੰਦਾਂ ਤੁਸੀਂ ਪਾ ਲੈਣੀਆਂ ਤੇਲ ਦੀਆਂ। ਠੀਕ ਆ ਬਾਈ, ਉਹ ਤੇਲ ਸੀਗਾ, ਕਿਹੜਾ ਕਿਹੜਾ ਤੇਲ ਸੀ? ਹਾਂ, ਰੂਹ ਕੇਵੜੇ ਤੇਲ ਦੀਆਂ ਦੋ ਬੂੰਦਾਂ ਤੇ ਚਮੇਲੀ ਦੇ ਤੇਲ ਦੀਆਂ ਦੋ ਡਰੋਪ ਪਾਉਣੇ ਆ ਬਾਈ। ਇਹ ਦੋ ਡਰੋਪ ਪਾ ਲਿਓ ਤੇ ਚੰਗੀ ਤਰ੍ਹਾਂ ਹਿਲਾ ਕੇ ਤੇ ਸੁਬਾਹ ਬਾਜੀ 'ਤੇ ਜਾਣ ਤੋਂ ਪਹਿਲਾਂ ਅੱਧਾ ਘੰਟਾ ਪਹਿਲਾਂ 15 ml ਪਾਣੀ ਹੋਰ ਦੇ ਜਾਣਾ। ਤੇ ਉੱਥੇ ਜਾ ਕੇ ਕਬੂਤਰ ਲਿਖਾ ਕੇ ਤੇ ਜਾਲ 'ਚ ਕਬੂਤਰ ਛੱਡ ਕੇ ਪਿੰਜਰੇ 'ਚ, ਉਦੋਂ ਬਾਅਦ ਜਦੋਂ ਉਹਨਾਂ ਨੇ ਕਿਹਾ ਵੀ ਪਾਣੀ ਲਾ ਲਓ, ਓਲੇ ਲਾਉਣੇ, ਆਪਦਾ ਜਿੰਨਾ ਪਾਣੀ ਫੋਕਾ ਦੇਣਾ ਉਹ ਦੇ ਲਿਓ, ਠੰਡਾ ਦੇ ਲਿਓ। ਕਿੰਨਾ ਤੁਸੀਂ ਲਾਉਂਦੇ, 40 ml, 50 ml, 60 ml। ਤੇ ਕਬੂਤਰ ਸਾਂਭਣਾ ਕਿਵੇਂ ਆ? ਸੁਬਾਹ ਜਦੋਂ ਆਪਾਂ ਕਬੂਤਰ ਸਾਂਭਣਾ ਵੀਰੇ, ਟੈਂਪਰੇਚਰ ਦੇ ਹਿਸਾਬ ਨਾਲ ਬਦਾਮ ਦੇਣੇ ਆ। ਜੇ ਪਤਾ 43 44 ਟੈਂਪਰੇਚਰ ਆ, ਉਸ ਹਿਸਾਬ ਨਾਲ 2 ਜਾਂ 1.5 ਬਦਾਮ। ਤੇ 11 ਵਜੇ ਲਾਉਣਾ ਆਪਾਂ ਆਲੂ ਬੁਖਾਰਾ, ਠੀਕ ਆ। ਸਾਂਭਣ ਤੋਂ ਇੱਕ ਦਿਨ ਪਹਿਲਾਂ ਰਾਤ ਨੂੰ ਇੱਕ ਡੇਢ ਭਿਉਂ ਦੇਣਾ ਤੇ ਜਿੱਦੇ ਆਪਾਂ ਕਬੂਤਰ ਸਾਂਭਣਾ, ਸੁਬਾਹ ਬਦਾਮ ਦੇ ਕੇ, ਜੋ ਕਬੂਤਰ ਬਦਾਮ ਖਿੱਚ ਗਿਆ, 11 ਵਜੇ ਖਿੱਚ ਜੇ, 12 ਵਜੇ ਖਿੱਚ ਜੇ, ਉਦੋਂ ਬਾਅਦ ਆਪਾਂ ਲਾਉਣਾ ਆਲੂ ਬੁਖਾਰਾ। ਤੇ ਸੁਬਾਹ 9 ਵਜੇ ਆਪਾਂ ਰਸੌਂਦ ਭਿਉਂ ਦੇਣੀ ਆ ਤੇ ਰਾਤ ਨੂੰ ਆਪਾਂ ਉਹ ਰਸੌਂਦ ਲਾਉਣੀ ਆ 9 ਵਜੇ। ਕਣਕ ਦੇ ਦਾਣੇ ਜਿੰਨੀ ਇੱਕ ਕੱਚ ਦੀ ਸ਼ੀਸ਼ੀ ਭਿਉਂ ਕੇ ਤੇ ਉਹਦੀ ਕੱਪੜ ਛਾਣ ਕਰਕੇ ਚੰਗੀ ਤਰ੍ਹਾਂ ਪਤਲਾ ਪਾਣੀ ਪਾ ਕੇ ਹੋਰ ਥੋੜ੍ਹਾ ਜਿਹਾ, ਤੇ ਰਾਤ ਨੂੰ 9 ਵਜੇ ਉਹ ਦੇਣੀ ਆ। ਤੇ 1 ਵਜੇ ਰਾਤ ਨੂੰ ਲਾਉਣਾ ਪਾਣੀ ਤੇ ਫਿਰ ਇੱਕ ਵਾਰ ਜਾਣ ਤੋਂ ਪਹਿਲਾਂ ਬਾਜੀ ਤੋਂ 15 ml ਪਾਣੀ ਲਾ ਕੇ 1 ਵਜੇ ਤੇ ਬਾਜੀ ਦੇ ਜਾਣ ਤੋਂ ਪਹਿਲਾਂ ਬਾਈ ਜੀ ਪਾਣੀ ਆਪਾਂ ਲਾਉਣਾ ਫਿਰ 15 ml। ਤੇ ਉੱਥੇ ਬਾਅਦ 'ਚ ਕਬੂਤਰ ਲਿਖਾ ਕੇ ਓਲੇ ਦੇਣ ਲੱਗੇ ਆ ਸਾਦਾ ਪਾਣੀ ਲਾ ਕੇ ਛੱਡ ਦਿਓ ਬਾਈ। ਮੈਂ ਯਕੀਨ ਕਰਦਾ ਤੁਹਾਨੂੰ 100% ਗਾਰੰਟੀ ਦਿੰਦਾ, ਤੁਹਾਡਾ ਕਬੂਤਰ ਬਿਠਾਇਆ ਨਾ ਬਹੂਗਾ ਵਾ। ਕਬੂਤਰ ਚੰਗੀ ਨਸਲ ਦਾ ਹੋਵੇ ਤੁਹਾਡਾ, ਵਧੀਆ ਹੋਵੇ, ਐਨ ਪੂਰਾ ਤਗੜਾ ਕਬੂਤਰ ਹੋਵੇ। ਸਾਰੀ ਦਿਹਾੜੀ ਕਬੂਤਰ ਉੱਡੂ ਥੱਪੇ ਮਾਰ ਮਾਰ। ਮੈਂ ਨਾ ਯਾਰ ਕਬੂਤਰ ਐਂ ਕਹੂਗਾ ਵੀ ਅੱਜ ਖਿਲਾਰੇ ਪਾ ਦੂੰ ਸਾਰੇ ਕਬੂਤਰਾਂ ਦੇ, ਸਾਰੇ ਬਿਠਾ ਕੇ ਬਹੂੰਗਾ, ਰੱਬ ਦੇ ਵਿੱਚ ਵੜ ਵੜ ਉੱਡੂਗਾ। ਤੁਸੀਂ ਛਾਵੇਂ ਆਪਦੇ ਮੈਟ ਮੂਟ ਲੈ ਜਾਓ, ਛਾਵੇਂ ਪੈ ਪੈ ਵੇਖੋਗੇ ਤੁਹਾਡਾ ਕਬੂਤਰ, ਦੂਰਬੀਨ ਨਾਲ ਵੇਖੋਗੇ ਸਾਡਾ ਕਬੂਤਰ ਲੋਆਂ ਦੇ ਵਿੱਚ ਇੰਨਾ ਉੱਚਾ ਉੱਡਦਾ ਤੇ ਇੰਨਾ ਉੱਚਾ ਫਿਰਦਾ। ਪਾਣੀ ਨੇ ਇੰਨੀ ਤਾਕਤ ਦੇਣੀ ਆ ਕਬੂਤਰਾਂ ਨੂੰ। ਤੇ ਮੇਰਾ ਵੀਰ ਬਣ ਕੇ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਭਰਾ ਦਾ ਭਲਾ ਹੋ ਸਕੇ। ਤੇ ਵੀਰੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ ਬਾਈ ਜੀ। ਇਹ ਕਿਸੇ ਨੇ ਕੋਈ ਗੱਲਾਂ ਨਹੀਂ ਦੱਸਣੀਆਂ ਵੀਰੇ, ਆਪਾਂ ਤੁਹਾਡੇ ਨਾਲ ਸਭ ਗੱਲਾਂ ਸਾਂਝੀਆਂ ਕਰਾਂਗੇ। ਰੱਬ ਜ਼ਿੰਦਗੀ ਬਖਸ਼ੇ, ਮੁੜਦੀ ਗਰਮੀ ਤੱਕ ਆਪਾਂ ਉਹਨਾਂ ਬੰਦਿਆਂ ਦੀਆਂ ਚੀਕਾਂ ਪਵਾਵਾਂਗੇ ਜਿਹੜੇ ਬੰਦੇ ਕਹਿੰਦੇ ਸੀ ਇਹਦੇ ਕਬੂਤਰ ਨਹੀਂ ਉੱਡਣੇ ਹੁਣ, ਇਹਦੇ ਕਬੂਤਰ ਨਹੀਂ, ਇਹਨੇ ਉਹ ਨਸਲਾਂ ਬਣਦੀਆਂ। ਆਪਾਂ ਥੋੜ੍ਹਾ ਕਬੂਤਰਾਂ ਵੱਲ ਧਿਆਨ ਘਟਾ ਤਾ ਸੀ ਬਾਈ ਜੀ। ਸਾਡੇ ਤੋਂ ਕਬੂਤਰ ਲਿਜਾ ਕੇ ਆਪਣੇ ਤੋਂ ਤੇ ਹੁਣ ਆਪਣੀਆਂ ਪਿੱਠਾਂ ਪਿੱਛੇ ਚੰਗਾ ਮਾੜਾ ਬੋਲਣ ਲੱਗ ਗਏ ਆਪਣੇ ਕਬੂਤਰਾਂ ਦੀਆਂ ਨਸਲਾਂ ਬਣਾ ਕੇ। ਕੋਈ ਚੱਕਰ ਨਹੀਂ ਭਰਾ, ਉਹਨਾਂ ਦੇ ਮਾਂ ਪਿਓ ਬੈਠੇ ਆ, ਮਾਂ ਪਿਓ ਚੈੱਕ ਕਰੋ। ਇਹ ਮਾਂ ਪਿਓ ਤਸੱਲੀਆਂ ਕਰਾਉਣਗੇ, ਤਸੱਲੀਆਂ। ਇਹਨਾਂ ਦੇ ਬੱਚੇ ਆ ਦੇਖੋ, ਸਾਰਿਆਂ ਜੋੜਿਆਂ ਦੇ ਮਾਂ ਪਿਓ ਹਜੇ ਆਪਣੇ ਕੋਲ ਬੈਠੇ ਆ, ਐਡੀ ਕੋਈ ਚੱਕਰ ਨਹੀਂ ਆ ਬੱਚੇ ਆ। ਇੱਧਰ ਆ ਬੱਚੇ ਬੈਠੇ ਤੇ ਪਰਲੇ ਖੁੱਡੇ ਚ ਆ ਜੀ ਕਬੂਤਰ ਆਪਣੇ। ਚੀਕਾਂ ਪਵਾ ਦਿਆਂਗੇ ਚੀਕਾਂ, ਟੈਨਸ਼ਨ ਨਾ ਲਓ ਉਹਨਾਂ ਨੂੰ ਕੋਈ ਬਾਈ ਜੀ। ਆਹ ਸ਼ਾਹ ਅੱਖੇ ਦਾ ਜੋੜਾ, ਸ਼ਾਹ ਅੱਖੀ, ਸ਼ਾਹ ਅੱਖੇ ਦਾ। ਇੱਧਰ ਲਾਲ ਜੀਨਾ ਬੈਠਾ ਜੀ। ਤੇ ਚਲੋ ਜੀ, ਬਾਕੀ ਗੱਲਬਾਤ ਕਰਦੇ ਹਾਂ ਫੇਰ ਅਗਲੇ ਬਲੌਗ ਦੇ ਵਿੱਚ। ਤੇ ਮੇਰਾ ਭਰਾ ਬਣ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬਰ। ਤੇ ਆਪਾਂ ਨਵੀਂ ਨਵੀਂ ਤੁਹਾਨੂੰ ਜਾਣਕਾਰੀ ਦਿਆ ਕਰਾਂਗੇ, ਕੋਈ ਚੱਕਰ ਨਹੀਂ ਭਰਾ। ਆਪਾਂ ਉਸੇ ਸਿਆਲ 'ਚ ਆਪਾਂ ਦੱਸਾਂਗੇ ਤੁਹਾਨੂੰ ਵੀ ਕਿਹੜੀ ਖੁਰਾਕ ਕਬੂਤਰਾਂ ਨੂੰ ਪਾਉਣੀ ਆ। ਆਪਾਂ ਜੋ ਆਪਾਂ ਪਾਵਾਂਗੇ ਉਹੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਸ ਹੁਣ ਆਪਾਂ ਵੀਰੇ ਹੋਰ 10-12 ਦਿਨਾਂ ਤੱਕ ਇੱਥੇ ਜਾਲ ਜੂਲ ਲਵਾ ਦਿੰਦੇ ਆ। ਪੁੱਛਦੇ ਆ ਬਾਈ ਨੂੰ ਜੇ ਟਾਈਮ ਹੋਇਆ ਤਾਂ ਫਿਰ ਜਾਲ ਜੂਲ ਲਵਾਉਂਦੇ ਵਧੀਆ। ਕਬੂਤਰ ਖੁੱਲ੍ਹੇ ਛੱਡਿਆ ਕਰਾਂਗੇ ਜਾਲ ਦੇ ਵਿੱਚ, ਬੱਚੇ ਬੁੱਚੇ ਸਾਰਾ ਸਿਆਲ ਖੁੱਲ੍ਹੇ ਖਾਲ੍ਹੇ ਰਿਹਾ ਕਰਨਗੇ। ਜੇ ਧੁੱਪ ਲੱਗਿਆ ਕਰੂਗੀ ਉੱਡ ਉੱਡ ਲਿਆ ਕਰਨਗੇ, ਉਡਾਰੀਆਂ ਮਾਰ ਲਿਆ ਕਰਨਗੇ। ਜੋ ਛਾਂ ਹੋਊਗੀ, ਧੁੰਦ ਧੁੰਦ ਹੋਊਗੀ, ਕਬੂਤਰ ਖੁੱਡੇ ਤਾੜ ਕੇ ਪੱਲੀਆਂ ਪੁੱਲੀਆਂ ਲਾ ਦਿਆ ਕਰਾਂਗੇ ਖੁੱਡਿਆਂ ਮੂਹਰੇ। ਨਹੀਂ ਆਪੇ ਖੁੱਲ੍ਹੇ ਰਿਹਾ ਕਰਨਗੇ, ਉਡਾਰੀਆਂ ਮਾਰਨਗੇ, ਇਹਦੇ ਨਾਲ ਕਬੂਤਰਾਂ ਦੀਆਂ ਕਸਾਂ ਕੁਸਾਂ ਬਣਦੀਆਂ ਰਹਿੰਦੀਆਂ। ਜਾਲ ਲਾਵਾਂਗੇ ਪੂਰਾ ਤਕੜਾ ਬਾਈ ਜੀ, ਸਾਰਿਆਂ ਨਾਲ ਵੀਡੀਓ ਸ਼ੇਅਰ ਕਰਾਂਗੇ ਜਾਲ ਦੀ ਵੀ। ਤੇ ਮੇਰਾ ਬਾਈ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ।
ਬਾਕੀ ਸਾਰੇ ਭਰਾਵਾਂ ਨੂੰ ਲਵ you, ਹੱਸਦੇ ਵਸਦੇ ਰਹੋ ਯਾਰ। ਮੇਰਾ ਇਰਾਦਾ ਸੀ ਪਹਿਲਾਂ ਤੁਹਾਨੂੰ ਚਲੋ ਅਗਲੀ ਗਰਮੀ 'ਚ, ਮੁੜਦੀ ਗਰਮੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ, ਪਰ ਵੀਰੇ ਮੁੜਦੀ ਗਰਮੀ ਤੱਕ ਕਿਹਨੇ ਦੇਖੀ ਹੈ ਨਾ, ਕੀ ਪਤਾ ਕਦੋਂ ਕੀ ਹੋਣਾ ਕੀ ਨਹੀਂ। ਜੋ ਚੀਜ਼ ਆਪਾਂ ਨੂੰ ਨੌਲੇਜ ਆ ਬੰਦੇ ਨੂੰ ਸ਼ੇਅਰ ਕਰ ਦੇਣੀ ਚਾਹੀਦੀ ਯਾਰ। ਤੇ ਬਾਈ ਵੀਰਾਂ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਵੀਰੇ। ਆਪਾਂ ਕਿਸੇ ਭਰਾ ਤੋਂ ਕੋਈ ਪੈਸਾ ਨਹੀਂ ਮੰਗਿਆ ਜਾਂ ਕੁਛ ਨਹੀਂ ਮੰਗਿਆ ਵੀਰੇ। ਅੱਜ ਕੱਲ੍ਹ ਲੋਕ 2-1.5 ਲੱਖ ਝੋਲੀ 'ਚ ਪਵਾ ਕੇ ਵੀ ਸੱਚ ਨਹੀਂ ਦੱਸਦੇ, ਤੇ ਆਪਾਂ ਸਭ ਕੁਛ ਤੁਹਾਡੇ ਸਾਰੇ ਭਰਾਵਾਂ ਮੂਹਰੇ ਫ੍ਰੀ ਸਭ ਕੁਛ ਦੱਸੀ ਜਾਂਦੇ ਹਾਂ, ਸਾਰੇ ਭਰਾਵਾਂ ਨੂੰ ਫ੍ਰੀ ਸ਼ੇਅਰ ਕਰੀ ਜਾਂਦੇ ਹਾਂ। ਤੇ ਚਲੋ ਜੀ, ਮਿਲਦੇ ਹਾਂ ਜਲਦੀ ਫੇਰ ਇੱਕ ਨਵੇਂ ਬਲੌਗ ਦੇ ਵਿੱਚ। ਤਦ ਤੱਕ ਲਈ ਸਾਰੇ ਭਰਾ ਹੱਸਦੇ ਵਸਦੇ ਰਹੋ। ਲਵ you ਸਾਰੇ ਭਰਾਵਾਂ ਨੂੰ।